ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਉੱਤੇ। ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਹਾਜ਼ਰ ਹੋਏ ਇੱਕ ਨਵੀਂ ਕਹਾਣੀ ਨਾਲ। ਸ਼ਹਿਰ ਅਜੇ ਪੂਰੀ ਤਰ੍ਹਾਂ ਜਾਗਿਆ ਨਹੀਂ ਸੀ, ਪਰ B K M global corporation ਦਾ ਦਫ਼ਤਰ ਪਹਿਲਾਂ ਹੀ ਖੁੱਲ੍ਹ ਚੁੱਕਾ ਸੀ। ਸਟਾਫ ਦੇ ਆਉਣ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਲਾਈਟਾਂ ਹੌਲੀ-ਹੌਲੀ ਜਗ ਰਹੀਆਂ ਸਨ। ਚਾਹ ਵਾਲੇ ਦੀ ਆਵਾਜ਼ ਲੋਬੀ ਤੱਕ ਪਹੁੰਚ ਰਹੀ ਸੀ ਅਤੇ ਉੱਥੇ ਫਰਸ਼ 'ਤੇ ਇੱਕ ਪਰਛਾਵਾਂ ਝੁਕਿਆ ਹੋਇਆ ਸੀ। ਇੱਕ ਬਜ਼ੁਰਗ ਇਨਸਾਨ, ਜਿਸ ਦੀ ਪਿੱਠ ਝੁਕੀ ਹੋਈ ਸੀ, ਹੱਥ ਵਿੱਚ ਇੱਕ ਝਾੜੂ ਅਤੇ ਚਿਹਰੇ 'ਤੇ ਹਲਕੀ ਜਿਹੀ ਥਕਾਵਟ, ਅੱਖਾਂ ਵਿੱਚ ਇੱਕ ਅਣਕਹੀ ਡੂੰਘਾਈ। ਉਸਨੇ ਕੁੜਤਾ ਪਜਾਮਾ ਪਾਇਆ ਹੋਇਆ ਸੀ, ਜਿਸ ਦੀ ਚਮਕ ਫਿੱਕੀ ਪੈ ਚੁੱਕੀ ਸੀ। ਪੈਰਾਂ ਵਿੱਚ ਪੁਰਾਣੀਆਂ ਚੱਪਲਾਂ ਤੇ ਮੱਥੇ 'ਤੇ ਪਸੀਨੇ ਦੀਆਂ ਹਲਕੀਆਂ ਲਕੀਰਾਂ। ਉਹ ਝਾੜੂ ਲਗਾ ਰਿਹਾ ਸੀ, ਚੁੱਪਚਾਪ, ਬਿਨਾਂ ਕਿਸੇ ਨੂੰ ਪਰੇਸ਼ਾਨ ਕੀਤੇ। ਕੰਪਨੀ ਦਾ ਕੁਝ ਸਟਾਫ ਆ ਚੁੱਕਾ ਸੀ। ਨੌਜਵਾਨ ਮੁੰਡੇ ਕੁੜੀਆਂ ਚਮਕਦਾਰ ਕੱਪੜਿਆਂ ਵਿੱਚ, ਆਪਣੇ ਲੈਪਟਾਪ ਬੈਗਾਂ ਨਾਲ। ਕਿਸੇ ਨੇ ਬਜ਼ੁਰਗ ਨੂੰ ਦੇਖਿਆ, ਫਿਰ ਨਜ਼ਰਾਂ ਫੇਰ ਲਈਆਂ। ਸ਼ਾਇਦ ਨਵਾਂ ਸਫਾਈ ਵਾਲਾ ਹੋਵੇਗਾ, ਇੱਕ ਨੇ ਬੁੜਬੁੜਾਇਆ। ਬਜ਼ੁਰਗ ਹੈ, ਪਰ ਕੰਮ ਕਰ ਰਿਹਾ ਹੈ, ਸਲਾਮ ਹੈ, ਦੂਜੇ ਨੇ ਕਿਹਾ, ਪਰ ਉਸ ਦੇ ਸ਼ਬਦਾਂ ਵਿੱਚ ਵੀ ਆਪਣਾਪਣ ਨਹੀਂ ਸੀ, ਬਸ ਇੱਕ ਰਸਮੀ ਹਮਦਰਦੀ। ਫਿਰ ਦਫ਼ਤਰ ਵਿੱਚ ਬਰਾਂਚ ਮੈਨੇਜਰ ਰਘੂ ਮਹਿਤਾ ਦੀ ਐਂਟਰੀ ਹੋਈ। ਉਹ ਲਗਭਗ ਚਾਲੀ ਸਾਲ ਦਾ ਸੀ। ਉਹ ਤੇਜ਼ ਕਦਮਾਂ ਨਾਲ ਆਪਣੇ ਕੈਬਿਨ ਵੱਲ ਵਧਿਆ ਅਤੇ ਉਸੇ ਸਮੇਂ ਉਸ ਦੀ ਨਜ਼ਰ ਉਸ ਬਜ਼ੁਰਗ 'ਤੇ ਪਈ। ਉਸ ਦਾ ਚਿਹਰਾ ਵਿਗੜ ਗਿਆ। "ਅਬੇ, ਇਹ ਕੌਣ ਹੈ? ਇਹ ਕੀ ਕਰ ਰਿਹਾ ਹੈ ਮੇਰੇ ਕੈਬਿਨ ਦੇ ਬਾਹਰ? ਇਹ ਝਾੜੂ ਅੰਦਰ ਕੌਣ ਲਿਆਇਆ? ਕੌਣ ਹੈ ਇਹ ਬੁੱਢਾ?" ਸਟਾਫ ਨੇ ਚੁੱਪਚਾਪ ਇੱਕ ਦੂਜੇ ਵੱਲ ਦੇਖਿਆ। ਕਿਸੇ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ। "ਤੂੰ ਸੁਣ ਰਿਹਾ ਹੈ ਜਾਂ ਨਹੀਂ? ਤੈਨੂੰ ਅੰਦਰ ਕਿਸ ਨੇ ਵਾੜਿਆ?" ਰਘੂ ਮਹਿਤਾ ਬਜ਼ੁਰਗ ਦੇ ਕੋਲ ਪਹੁੰਚ ਚੁੱਕਾ ਸੀ। ਬਜ਼ੁਰਗ ਨੇ ਕੁਝ ਕਹਿਣ ਲਈ ਮੂੰਹ ਖੋਲ੍ਹਿਆ ਹੀ ਸੀ। "ਚੁੱਪ, ਬੋਲਣ ਦੀ ਲੋੜ ਨਹੀਂ। ਇਹ ਸਫਾਈ ਬਾਹਰ ਕਰ, ਸਮਝਿਆ? ਅਤੇ ਅਗਲੀ ਵਾਰ ਅੰਦਰ ਦਿਖਿਆ ਤਾਂ ਝਾੜੂ ਖੋਹ ਕੇ ਬਾਹਰ ਸੁੱਟ ਦਿਆਂ।" ਅਤੇ ਅਗਲੇ ਹੀ ਪਲ ਇੱਕ ਜ਼ੋਰਦਾਰ ਥੱਪੜ। ਦਫ਼ਤਰ ਦੀ ਹਵਾ ਵੀ ਜੰਮ ਗਈ। ਬਜ਼ੁਰਗ ਦਾ ਚਿਹਰਾ ਥੋੜ੍ਹਾ ਝੁਕਿਆ, ਪਰ ਉਸਨੇ ਕੁਝ ਨਹੀਂ ਕਿਹਾ। ਨਾ ਕੋਈ ਗੁੱਸਾ, ਨਾ ਕੋਈ ਬਦਦੁਆ, ਬਸ ਖਾਮੋਸ਼ੀ। ਉਸਨੇ ਆਪਣੀ ਝਾੜੂ ਚੁੱਕੀ, ਜੇਬ ਵਿੱਚੋਂ ਇੱਕ ਪੁਰਾਣਾ ਬਟਨਾਂ ਵਾਲਾ ਫੋਨ ਕੱਢਿਆ ਅਤੇ ਇੱਕ ਨੰਬਰ ਡਾਇਲ ਕੀਤਾ। ਬਸ ਇੰਨਾ ਕਿਹਾ, "ਵਕਤ ਆ ਗਿਆ ਹੈ, ਹੁਣ ਸਫਾਈ ਸ਼ੁਰੂ ਹੋਣੀ ਚਾਹੀਦੀ ਹੈ।" ਫੋਨ ਕੱਟ ਗਿਆ। ਕਿਸੇ ਨੂੰ ਕੁਝ ਸਮਝ ਨਹੀਂ ਆਇਆ। ਪਰ ਸਿਰਫ ਵੀਹ ਮਿੰਟਾਂ ਬਾਅਦ ਦਫ਼ਤਰ ਦੇ ਬਾਹਰ ਤਿੰਨ ਕਾਲੀ ਐਸਯੂਵੀ ਆ ਕੇ ਰੁਕੀਆਂ। ਕਾਲੇ ਸੂਟ, ਸਰਕਾਰੀ ਗੱਡੀਆਂ ਦੇ ਨਿਸ਼ਾਨ। ਸਟਾਫ ਦੇ ਚਿਹਰਿਆਂ ਦਾ ਰੰਗ ਉੱਡਣ ਲੱਗਿਆ। ਤਦ ਅਸਲੀ ਤੂਫਾਨ ਅੰਦਰ ਆਇਆ। ਦਫ਼ਤਰ ਵਿੱਚ ਹਫਰਾ-ਦਫਰੀ ਮਚ ਚੁੱਕੀ ਸੀ। ਗੇਟ 'ਤੇ ਤਾਇਨਾਤ ਗਾਰਡ ਹੜਬੜਾ ਗਏ ਸਨ। ਕਾਲੇ ਸੂਟ ਪਹਿਨੇ ਤਿੰਨ ਲੋਕ ਤੇਜ਼ ਕਦਮਾਂ ਨਾਲ ਅੰਦਰ ਦਾਖਲ ਹੋਏ। ਅੱਖਾਂ ਵਿੱਚ ਗੁੱਸਾ ਨਹੀਂ, ਪਰ ਚਿਹਰਿਆਂ 'ਤੇ ਸਾਫ਼ ਜਾਣਕਾਰੀ ਸੀ। ਪਿੱਛੋਂ ਇੱਕ ਲੰਬਾ ਚੌੜਾ ਆਦਮੀ ਉਤਰਿਆ, ਸੂਟ ਬੂਟ ਵਿੱਚ, ਉਮਰ ਲਗਭਗ ਸੱਠ, ਵਾਲ ਸਫੇਦ, ਪਰ ਚਾਲ ਵਿੱਚ ਤੀਹ ਵਾਲਾ। ਉਸ ਦੇ ਪਿੱਛੇ B K M global corporation ਦੇ ਬੋਰਡ ਆਫ ਡਾਇਰੈਕਟਰ। ਪੂਰਾ ਸਟਾਫ ਇੱਕ ਪਾਸੇ ਖੜ੍ਹਾ ਸੀ। ਕਿਸੇ ਦੀ ਹਿੰਮਤ ਨਹੀਂ ਸੀ ਹੋ ਰਹੀ ਕਿ ਕੁਝ ਪੁੱਛਣ। ਬਰਾਂਚ ਮੈਨੇਜਰ ਰਘੂ ਮਹਿਤਾ, ਜੋ ਹੁਣ ਤੱਕ ਕੌਫੀ ਮੰਗਵਾਉਣ ਦੀ ਤਿਆਰੀ ਵਿੱਚ ਸੀ, ਇਹਨਾਂ ਸਭ ਨੂੰ ਦੇਖ ਕੇ ਹੈਰਾਨ ਰਹਿ ਗਿਆ। ਉਸਨੇ ਐਨਕਾਂ ਠੀਕ ਕੀਤੀਆਂ ਅਤੇ ਘਬਰਾਉਂਦੇ ਹੋਏ ਬੋਲਿਆ, "ਸਰ, ਅਚਾਨਕ ਤੁਸੀਂ ਲੋਕ?" ਉਸਦੇ ਮੂੰਹੋਂ ਨਿਕਲਿਆ ਹੀ ਸੀ ਕਿ ਉਹ ਬਜ਼ੁਰਗ ਝਾੜੂ ਵਾਲਾ ਹੌਲੀ-ਹੌਲੀ ਸਾਹਮਣੇ ਆਇਆ। ਹੁਣ ਉਸਨੇ ਆਪਣੀ ਕਮਰ ਸਿੱਧੀ ਕਰ ਲਈ। ਅੱਖਾਂ ਵਿੱਚ ਜੋ ਚਮਕ ਸੀ, ਉਹ ਹੁਣ ਤੱਕ ਕਿਸੇ ਨੇ ਨਹੀਂ ਦੇਖੀ ਸੀ। ਅਤੇ ਪਿੱਛੇ ਆਵਾਜ਼ ਪਈ, "ਮਿਲੋ ਸ੍ਰੀ ਨਰੈਣ ਦੇਵ ਨਾਲ, ਬੀ ਕੇ ਐਮ ਗਲੋਬਲ ਦੇ ਮੂਲ ਸੰਸਥਾਪਕ ਅਤੇ ਪਚਾਸੀ ਪਰਸੈਂਟ ਸ਼ੇਅਰ ਦੇ ਹੋਲਡਰ।" ਪੂਰਾ ਸਟਾਫ ਸੁੰਨ ਰਹਿ ਗਿਆ। ਰਘੂ ਦੀ ਕੌਫੀ ਦੀ ਟਰੇ ਹੇਠਾਂ ਡਿੱਗ ਗਈ। ਉਸਦੇ ਬੁੱਲ੍ਹ ਕੰਬਣ ਲੱਗੇ। ਉਹੀ ਇਨਸਾਨ ਜਿਸ ਨੂੰ ਉਹਨਾਂ ਨੇ ਇੱਕ ਸਫਾਈ ਕਰਮਚਾਰੀ ਸਮਝ ਕੇ ਜਿਸ ਨੂੰ ਥੱਪੜ ਮਾਰਿਆ, ਗਾਲਾਂ ਦਿੱਤੀਆਂ ਗਈਆਂ, ਉਹ ਆਦਮੀ ਇਸ ਪੂਰੀ ਕੰਪਨੀ ਦਾ ਮਾਲਕ ਨਿਕਲਿਆ। ਬੋਰਡ ਡਾਇਰੈਕਟਰ ਅੱਗੇ ਵਧਿਆ, "ਸਰ, ਤੁਹਾਨੂੰ ਇਸ ਹਾਲਾਤ ਵਿੱਚ ਦੇਖ ਕੇ ਸਾਨੂੰ ਬਹੁਤ ਦੁੱਖ ਹੋਇਆ। ਕਿਰਪਾ ਕਰਕੇ ਦੱਸੋ, ਤੁਸੀਂ ਅਜਿਹਾ ਕਿਉਂ ਕੀਤਾ?" ਨਰੈਣ ਦੇਵ ਮੁਸਕਰਾਏ, ਉਹ ਮੁਸਕਾਨ ਜਿਸ ਵਿੱਚ ਦਰਦ ਵੀ ਸੀ ਤੇ ਦਰਸ਼ਨ ਵੀ। "ਮੈਂ ਇੱਥੇ ਇਹ ਦੇਖਣ ਆਇਆ ਸੀ ਕਿ ਜੋ ਕੰਪਨੀ ਮੈਂ ਮਿਹਨਤ ਨਾਲ ਬਣਾਈ ਹੈ, ਉਸ ਵਿੱਚ ਸੰਸਕਾਰ ਤੇ ਦਇਆ ਭਾਵ ਹੈ। ਇਹ ਜਾਣਨਾ ਸੀ ਕਿ ਮੇਰੇ ਤੋਂ ਬਾਅਦ ਇਸ ਇਮਾਰਤ ਵਿੱਚ ਇਨਸਾਨੀਅਤ ਬਚੀ ਜਾਂ ਹੰਕਾਰ ਤੇ ਚਮਕ ਹੀ ਬਾਕੀ ਹੈ? ਉਹਨਾਂ ਨੇ ਰਘੂ ਮਹਿਤਾ ਵੱਲ ਦੇਖਿਆ। ਰਘੂ ਹੁਣ ਕੰਬ ਰਿਹਾ। "ਮੈਨੂੰ ਮਾਫ਼ ਕਰ ਦਿਓ ਸਰ, ਮੈਨੂੰ ਨਹੀਂ ਪਤਾ ਸੀ ਕਿ ਤੁਸੀਂ।" ਨਰੈਣ ਦੇਵ ਨੇ ਉਸ ਦੀ ਗੱਲ ਵਿੱਚੋਂ ਹੀ ਕੱਟ ਦਿੱਤੀ। "ਤੈਨੂੰ ਜਾਣਨਾ ਜ਼ਰੂਰੀ ਨਹੀਂ ਸੀ ਬੇਟਾ, ਪਰ ਸਮਝਣਾ ਜ਼ਰੂਰੀ ਸੀ। ਜੋ ਇਨਸਾਨ ਝਾੜੂ ਲਾ ਕੇ ਖੜ੍ਹਾ ਹੋਵੇ, ਜ਼ਰੂਰੀ ਨਹੀਂ ਉਹ ਸਿਰਫ਼ ਫ਼ਰਸ਼ ਸਾਫ਼ ਕਰ ਰਿਹਾ ਹੋਵੇ। ਕਦੇ-ਕਦੇ ਉਹ ਸੰਵੇਦਨਾਵਾਂ ਦੀ ਧੂੜ ਵੀ ਹਟਾ ਹੁੰਦਾ ਹੈ।" ਬੋਰਡ ਦੇ ਇੱਕ ਮੈਂਬਰ ਨੇ ਕਿਹਾ, "ਸਰ, ਅਸੀਂ ਤੁਹਾਡੇ ਆਦੇਸ਼ ਦਾ ਇੰਤਜ਼ਾਰ ਕਰ ਰਹੇ ਹਾਂ।" ਨਰੈਣ ਦੇਵ ਨੇ ਕਿਹਾ, "ਪਹਿਲਾ ਆਦੇਸ਼, ਬਰਾਂਚ ਮੈਨੇਜਰ ਨੂੰ ਤੁਰੰਤ ਬਾਹਰ ਕੱਢੋ। ਕੰਪਨੀ ਦੇ ਹਰ ਕਰਮਚਾਰੀ ਲਈ ਹੁਣ ਸੰਵੇਦਨਾ ਸਿਖਲਾਈ ਲਾਜ਼ਮੀ ਹੋਵੇਗੀ, ਕਿਉਂਕਿ ਇਨਸਾਨੀਅਤ ਤੋਂ ਬਿਨਾਂ ਮੁਨਾਫ਼ਾ ਸੜਿਆ ਹੋਇਆ ਫਲ ਹੁੰਦਾ ਹੈ।" ਪੂਰਾ ਸਟਾਫ਼ ਹੁਣ ਤੱਕ ਰੋ ਚੁੱਕਾ ਸੀ। ਕੁਝ ਦੀਆਂ ਅੱਖਾਂ ਵਿੱਚ ਸ਼ਰਮ ਸੀ। ਇੱਕ ਨੌਜਵਾਨ ਮਹਿਲਾ ਕਰਮਚਾਰੀ ਹੌਲੀ ਜਿਹੀ ਅੱਗੇ ਆਈ। ਬੋਲੀ, "ਸਰ, ਮੈਂ ਤੁਹਾਨੂੰ ਦੇਖਿਆ ਸੀ, ਪਰ ਮੈਂ ਵੀ ਚੁੱਪ ਰਹੀ। ਸ਼ਾਇਦ ਸਾਨੂੰ ਸਭ ਨੂੰ ਸਫ਼ਾਈ ਦੀ ਲੋੜ ਹੈ, ਸਿਰਫ਼ ਦਫ਼ਤਰ ਦੀ ਨਹੀਂ, ਮਨ ਦੀ ਵੀ।" ਨਰੈਣ ਦੇਵ ਮੁਸਕਰਾਏ, "ਬਿਲਕੁਲ ਬੇਟਾ, ਸੱਚੀ ਸਫ਼ਾਈ ਉੱਥੋਂ ਹੀ ਸ਼ੁਰੂ ਹੁੰਦੀ ਹੈ।" ਅਗਲੇ ਦਿਨ ਵੀ ਕੇ ਐਮ ਗਲੋਬਲ ਦੀ ਬ੍ਰਾਂਚ ਵਿੱਚ ਇੱਕ ਨਵਾਂ ਪੋਸਟਰ ਲੱਗਿਆ। ਕੰਪਨੀ ਦੀ ਲੌਬੀ ਵਿੱਚ, ਉਸੇ ਜਗ੍ਹਾ ਜਿੱਥੇ ਨਰੈਣ ਨੂੰ ਥੱਪੜ ਮਾਰਿਆ ਗਿਆ ਸੀ। ਪੋਸਟਰ ਵਿੱਚ ਉਹਨਾਂ ਦੀ ਤਸਵੀਰ ਸੀ, ਝਾੜੂ ਝਾੜੂ ਹੱਥ ਵਿੱਚ, ਅੱਖਾਂ ਵਿੱਚ ਗਰਿਮਾ ਅਤੇ ਹੇਠਾਂ ਇੱਕ ਲਾਈਨ: "ਜੋ ਜ਼ਮੀਨ ਸਾਫ਼ ਕਰਦਾ ਹੈ, ਉਹ ਨੀਂਹਾਂ ਮਜ਼ਬੂਤ ਕਰਦਾ ਹੈ।" ਪੂਰਾ ਦਫ਼ਤਰ ਹੁਣ ਬਦਲ ਚੁੱਕਾ ਸੀ। ਕਰਮਚਾਰੀ ਜੋ ਪਹਿਲਾਂ ਸਿਰਫ਼ ਕੇ ਪੀ ਆਈ ਦੇ ਟੀਚੇ ਦੀਆਂ ਗੱਲਾਂ ਕਰਦੇ ਸਨ, ਹੁਣ ਮਨੁੱਖਤਾ, ਸਨਮਾਨ ਅਤੇ ਅਹਿਸਾਸਾਂ ਵਰਗੇ ਸ਼ਬਦਾਂ ਦੀ ਚਰਚਾ ਕਰਨ ਲੱਗੇ ਸਨ। ਐਚ ਆਰ ਵਿਭਾਗ ਨੇ ਇੱਕ ਨਵੀਂ ਟ੍ਰੇਨਿੰਗ ਸ਼ੁਰੂ ਕੀਤੀ। ਨਾਮ ਸੀ ਸੰਵੇਦਨਾ ਅਤੇ ਲੀਡਰਸ਼ਿਪ ਤੱਕ। ਪਹਿਲੇ ਹੀ ਦਿਨ ਨਰੈਣ ਦੇਵ ਖੁਦ ਉਸ ਟ੍ਰੇਨਿੰਗ ਵਿੱਚ ਆਏ, ਪਰ ਇਸ ਵਾਰ ਕੁੜਤਾ ਨਹੀਂ, ਸੂਟ ਪਾਇਆ ਹੋਇਆ ਸੀ ਅਤੇ ਝਾੜੂ ਉਹਨਾਂ ਦੀ ਸੀਟ ਦੇ ਕੋਲ ਰੱਖੀ ਸੀ, ਕਿਉਂਕਿ ਉਹ ਹੁਣ ਇੱਕ ਪ੍ਰਤੀਕ ਬਣ ਚੁੱਕੀ ਸੀ। ਇੱਕ ਨੌਜਵਾਨ ਕਰਮਚਾਰੀ ਅਰਜੁਨ ਨੇ ਹੱਥ ਖੜ੍ਹਾ ਕੀਤਾ, "ਸਰ, ਕੀ ਤੁਹਾਨੂੰ ਲੱਗਿਆ ਸੀ ਕਿ ਤੁਸੀਂ ਇੰਨਾ ਅਪਮਾਨ ਸਹਿ ਸਕੋਗੇ?" ਦੇਵ ਕੁਝ ਦੇਰ ਚੁੱਪ ਰਿਹਾ। ਬੋਲੇ, "ਹਾਂ, ਲੱਗਿਆ ਸੀ, ਪਰ ਮੈਨੂੰ ਇਹ ਨਹੀਂ ਸੀ ਪਤਾ ਕਿ ਜੇਕਰ ਮੈਂ ਚੁੱਪ ਰਹਾਂਗਾ ਤਾਂ ਉਸ ਦੀ ਅਸਲੀਅਤ ਸਾਹਮਣੇ ਆਵੇਗੀ।" ਕਿਉਂਕਿ ਇਨਸਾਨ ਉਦੋਂ ਨਹੀਂ ਬਦਲਦਾ ਜਦੋਂ ਉਸ ਨੂੰ ਕਿਹਾ ਜਾਵੇ, ਉਹ ਉਦੋਂ ਬਦਲਦਾ ਹੈ ਜਦੋਂ ਉਸ ਨੂੰ ਸ਼ੀਸ਼ਾ ਦਿਖਾਈ ਦੇਵੇ। ਫਿਰ ਉਹਨਾਂ ਨੇ ਇੱਕ ਕਿੱਸਾ ਸੁਣਾਇਆ, "ਜਦੋਂ ਮੈਂ ਕੰਪਨੀ ਸ਼ੁਰੂ ਕੀਤੀ ਸੀ, ਮੇਰੇ ਕੋਲ ਸਿਰਫ਼ ਇੱਕ ਪੁਰਾਣੀ ਸਾਈਕਲ ਸੀ ਤੇ ਸੁਪਨਾ ਵੱਡਾ ਸੀ। ਉਹ ਸੁਪਨਾ ਸੀ ਕਿ ਇੱਥੇ ਲੋਕ ਪੇਸ਼ੇਵਰ ਨਹੀਂ, ਇਨਸਾਨ ਵੀ ਬਣਨ। ਪਰ ਅਫ਼ਸੋਸ, ਕੁਝ ਚਿਹਰੇ ਚੰਗੇ ਕੱਪੜਿਆਂ ਦੇ ਹੇਠਾਂ ਘਮੰਡ ਦੀ ਧੂੜ ਨਾਲ ਢਕੇ ਹੋਏ ਨਿਕਲੇ।" ਕਹਾਣੀ ਹੁਣ ਮੀਡੀਆ ਵਿੱਚ ਸੀ। ਅਖ਼ਬਾਰਾਂ ਵਿੱਚ ਸੁਰਖੀਆਂ ਛਪੀਆਂ, "ਕੰਪਨੀ ਦੇ ਮਾਲਕ ਨੇ ਝਾੜੂ ਚੁੱਕ ਕੇ ਸਿਖਾਇਆ ਅਸਲੀ ਲੀਡਰਸ਼ਿਪ ਦਾ ਮਤਲਬ।" ਟੀਵੀ 'ਤੇ ਬਹਿਸ ਚੱਲ ਰਹੀ ਸੀ ਕਿ ਸਾਨੂੰ ਸਾਰਿਆਂ ਨੂੰ ਜ਼ਮੀਨ ਨਾਲ ਜੁੜ ਕੇ ਰਹਿਣਾ ਚਾਹੀਦਾ ਹੈ। ਸੋਸ਼ਲ ਮੀਡੀਆ 'ਤੇ ਵਾਇਰਲ ਪੋਸਟਾਂ। ਤਾਂ ਹੁਣ ਘਰ ਵਿੱਚ ਬੰਦ ਸੀ। ਕੰਪਨੀ ਨੇ ਨਾ ਸਿਰਫ਼ ਉਸ ਨੂੰ ਚੋਂ ਕੱਢਿਆ, ਬਲਕਿ ਉਸ ਦੇ ਖਿਲਾਫ਼ ਦੁਰਵਿਵਹਾਰ ਅਤੇ ਸੀਨੀਅਰ ਅਪਮਾਨ ਦਾ ਕੇਸ ਵੀ ਦਰਜ ਕੀਤਾ। ਜਦੋਂ ਰਿਪੋਰਟਰ ਨੇ ਜਾ ਕੇ ਪੁੱਛਿਆ, "ਤੁਹਾਨੂੰ ਕੀ ਲੱਗਦਾ ਹੈ, ਤੁਸੀਂ ਕਿੱਥੇ ਗਲਤੀ ਕੀਤੀ?" ਰਘੂ ਨੇ ਸਿਰ ਝੁਕਾ ਕੇ ਕਿਹਾ, "ਮੈਂ ਸੋਚਿਆ ਉਹ ਛੋਟਾ ਹੈ। ਉਹ ਮੇਰੇ ਵਿਚਾਰਾਂ ਨਾਲੋਂ ਬਹੁਤ ਵੱਡਾ ਨਿਕਲਿਆ।" ਅੰਤ ਵਿੱਚ ਬੀ ਕੇ ਐਮ ਗਲੋਬਲ ਦੇ ਦਫ਼ਤਰ ਵਿੱਚ ਹੁਣ ਹਰ ਸਵੇਰ ਸਫ਼ਾਈ ਸਟਾਫ਼ ਦੇ ਨਾਲ ਇੱਕ ਸੀਨੀਅਰ ਕਰਮਚਾਰੀ ਵੀ ਕੰਮ ਕਰਦਾ। ਸਿਰਫ਼ ਜ਼ਮੀਨ ਲਈ ਨਹੀਂ, ਬਲਕਿ ਨਜ਼ਰਾਂ ਝੁਕਾਉਣ ਦੀ ਆਦਤ ਪਾਉਣ ਲਈ। ਨਰੈਣ ਦੇਵ ਦੇ ਸ਼ਬਦਾਂ ਵਿੱਚ ਇੱਕ ਦਿਨ ਦਫ਼ਤਰ ਦੀਆਂ ਤਸਵੀਰਾਂ 'ਤੇ ਲਿਖਿਆ ਗਿਆ, "ਜੋ ਹੇਠਾਂ ਤੋਂ ਸ਼ੁਰੂ ਕਰਦਾ ਹੈ, ਉਹੀ ਉੱਪਰ ਤੱਕ ਪਹੁੰਚਦਾ ਹੈ। ਜੋ ਹੇਠਾਂ ਵਾਲਿਆਂ ਨੂੰ ਛੋਟਾ ਸਮਝਦਾ ਹੈ, ਉਹ ਕਦੇ ਵੀ ਵੱਡਾ ਨਹੀਂ ਬਣਦਾ।" ਝਾੜੂ ਚੁੱਕਣ ਵਾਲੇ ਨੂੰ ਕਦੇ ਵੀ ਛੋਟਾ ਨਾ ਸਮਝੋ। ਹੋ ਸਕਦਾ ਹੈ ਉਹ ਪੂਰੇ ਸਿਸਟਮ ਨੂੰ ਸਾਫ਼ ਕਰਨ ਆਇਆ ਹੋਵੇ। ਪਦ ਵੱਡਾ ਹੋਣ ਨਾਲ ਕੁਝ ਨਹੀਂ ਹੁੰਦਾ, ਸੋਚ ਵੱਡੀ ਹੋਵੇ ਤਾਂ ਕੰਪਨੀ ਵੀ ਇਨਸਾਨੀਅਤ ਨਾਲ ਚੱਲਦੀ ਹੈ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਅਤੇ ਨਵੀਂ ਅਪਡੇਟ ਨਾਲ। ਧੰਨਵਾਦ ਦੋਸਤੋ।